ਐਮਬੈਸੀ ਨੂੰ ਮੇਰੀ ਹੈਲਪ ਕੀਤੀ ਜਾਵੇ। ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ। ਮੈਂ ਵੀ ਆਲਮੋਸਟ ਡੈਥ ਹੋ ਚੁੱਕੀ, ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹੁਣ ਹਸਪੀਟਲ, ਆਰਮੀ ਹਸਪੀਟਲ ਮਾਸਕੋ। ਤੇ ਹੁਣ ਮੈਂ ਜਦੋਂ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ। ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਹੈ, ਇੰਡੀਅਨ ਗਵਰਨਮੈਂਟ ਨੂੰ, ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ।
ਜਿਹੜੇ ਤੁਹਾਡੇ ਬਾਕੀ ਸਾਥੀ ਸੀਗੇ, ਉਹਨਾਂ ਦਾ ਕੀ ਹਾਲਾਤ ਹੈ?
ਜਿੰਨੇ ਬਾਕੀ ਸਾਥੀ ਸੀਗੇ, ਉਹਨਾਂ ਦੀ ਉੱਥੇ ਜੰਗ ਵਿੱਚ ਡੈਥ ਹੋ ਚੁੱਕੀ ਸਾਰਿਆਂ ਦੀ, ਕੋਈ ਨਹੀਂ ਬਚਿਆ। ਹੁਣ ਸਿਰਫ ਮੈਂ ਇੱਕ ਬਚਿਆ।
ਅੱਛਾ, ਇਹ
ਤੇ 15 ਮੁੰਡੇ ਸੀਗੇ।
ਇੱਕ ਕਦੋਂ ਹੋਇਆ ਸੀ ਹਮਲਾ, ਕਿੱਥੇ ਹੋਇਆ ਸੀਗਾ, ਕਿਵੇਂ ਹੋਇਆ ਇਹ?
ਇਹ ਹੈ ਯੂਕਰੇਨ ਦੇ 700 ਕਿਲੋਮੀਟਰ ਅੰਦਰ, ਮੈਨੂੰ ਜਗ੍ਹਾ ਦਾ ਨਾਂ ਨਹੀਂ ਪਤਾ। ਅਸੀਂ 15 ਮੁੰਡੇ ਗਏ, ਜਿਹਦੇ ਵਿੱਚ 6-7 ਮੁੰਡੇ ਡੈਥ ਹੋ ਚੁੱਕੀ ਹੈ, ਬਾਕੀ ਉੱਥੇ ਫਸੇ ਹੋਏ ਆ। ਤੇ ਉਹਨਾਂ ਦਾ ਕਾਫੀ ਨੈਟ ਸਭ ਕੁਝ ਬੰਦ ਆ ਤੇ ਉੱਥੇ ਮਿਸਾਈਲ, ਹੋਰ ਗ੍ਰਨੇਡਸ, ਡਰੋਨਸ, ਬਹੁਤ ਜ਼ਿਆਦਾ ਖਤਰਾ ਉੱਥੇ, ਨਾ ਰੋਟੀ, ਨਾ ਖਾਣ ਨੂੰ, ਨਾ ਪੀਣ ਨੂੰ, ਇੱਕ ਮੌਤ ਦਾ ਬਸ ਜਾਣਾ।
ਤੁਸੀਂ ਕਿੰਨੇ?
ਸਾਨੂੰ ਅਸੀਂ 15 ਮੁੰਡੇ ਗਏ ਸੀ, ਸਾਨੂੰ ਝੂਠ ਮਾਰ ਕੇ ਲੈ ਕੇ ਗਏ ਸੀਗੇ ਵੀ ਤੁਹਾਨੂੰ ਸਿਰਫ ਪਿੱਛੇ ਪਿੱਛੇ ਕੰਮ ਕਰਾਉਣਾ, ਬੰਕਰ ਬਣਾਉਣੇ ਆ, ਤੁਹਾਨੂੰ ਕੰਮ ਦੇਵਾਂਗੇ, ਹੋਰ ਕੁਛ ਨਹੀਂ ਕਰਨਾ ਤੁਸੀਂ। ਉਸ ਤੋਂ ਬਾਅਦ ਕੰਟਰੈਕਟ ਸਾਈਨ ਕਰਾਇਆ ਉਹਨਾਂ ਨੇ, ਕੰਟਰੈਕਟ ਸਾਈਨ ਕਰਾ ਕੇ ਸਾਨੂੰ ਗੰਨਾਂ ਫੜਾ ਦਿੱਤੀਆਂ ਤੇ ਇੱਕ ਦੋ ਚਾਰ ਦਿਨਾਂ ਦੀ ਟ੍ਰੇਨਿੰਗ ਦਿੱਤੀ।
ਭੈਣ, ਬੂਟਾ ਰਸ਼ੀਆ ਦੇ ਵਿੱਚ ਪਿੱਛੇ ਵੀਡੀਓ ਆਈ ਸੀ ਉਹਨਾਂ ਦੀ ਸਾਹਮਣੇ, ਰਸ਼ੀਆ ਫੌਜ ਦੇ ਵਿੱਚ ਸੀਗਾ।
ਹਾਂਜੀ।
ਅੱਜ ਪਤਾ ਲੱਗਾ ਕਿ ਉਹ ਜ਼ਖਮੀ ਹੋਇਆ, ਉੱਤੇ ਕੋਈ ਹਮਲਾ ਹੋਇਆ। ਕੀ ਪਤਾ ਲੱਗਾ ਔਰ ਕਿਸ ਤਰ੍ਹਾਂ ਦੀ ਚਿੰਤਾ ਪਰਿਵਾਰ ਦੇ ਵਿੱਚ ਬਣੀ ਹੋਈ ਹੈ ਤੁਹਾਨੂੰ?
ਬ੍ਰਦਰ ਦਾ ਮੈਸੇਜ ਹੀ ਆਇਆ ਸੀਗਾ, ਕਹਿੰਦਾ ਮੈਂ ਹਸਪੀਟਲ ਵਿੱਚ ਆ। ਜਦੋਂ ਸਾਨੂੰ ਆਇਆ ਮੈਸੇਜ ਇੱਕ ਦਿਨ ਤੇ ਕਹਿੰਦਾ ਮੈਂ ਹਸਪੀਟਲ, ਅਸੀਂ ਡਰ ਗਏ। ਉਹਨਾਂ ਨੇ ਅਸੀਂ ਕਿਹਾ ਤੁਸੀਂ ਵੋਇਸ ਮੈਸੇਜ ਪਾਓ, ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ ਸਾਡੀ ਗੱਲ ਹੋਊਗੀ, ਤੇ ਅਸੀਂ ਕਿਹਾ ਵੋਇਸ ਮੈਸੇਜ ਪਾਓ। ਉਹਨੇ ਬੋਲਿਆ ਤਾਂ ਜਾਣਾ ਨਹੀਂ ਸੀਗਾ, ਹੂੰ ਹੂੰ ਕਰਕੇ ਪਾਇਆ। ਅਸੀਂ ਹੋਰ ਡਰ ਗਏ ਵੀ ਹੁੰਦਾ ਪਿਆ ਵਾ। ਤੇ ਉਹਨੇ ਬਾਅਦ 'ਚੋਂ ਸਾਡੇ ਨਾਲ ਮੈਸੇਜ 'ਤੇ ਕਹਿੰਦਾ ਮੈਂ ਠੀਕ ਹਾਂ, ਸੇਫ ਹਾਂ, ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਮੈਂ ਇੱਥੇ ਤੱਕ ਪਹੁੰਚ ਆਇਆ। ਬਾਕੀ ਮੁੰਡਿਆਂ ਦਾ ਪੁੱਛਿਆ, ਕਹਿੰਦੇ ਨਹੀਂ, ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ, ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ। ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ।
ਕੀ ਹੋਇਆ ਕੀ ਹੈ?
ਹੋਇਆ ਉਹਦੇ ਬੰਬ ਚੱਲਿਆ ਸੀਗਾ ਉੱਥੇ, ਡਰੋਨ, ਉਹਦੇ ਸ਼ਰੇ ਵੱਜੇ ਹੋਏ ਆ ਇੱਥੇ। ਕਹਿੰਦਾ ਤਿੰਨ ਚੱਲੇ ਸੀਗੇ, ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੀਸਰੇ ਨੇ ਮਾਰ ਕਰਤੀ।
ਤੁਹਾਡੇ ਨਾਲ ਦੇਖਿਆ ਤੁਸੀਂ ਹਾਲਾਤ ਕੀ ਨੇ ਉਹਦੇ ਹਸਪੀਟਲ ਦੇ?
ਕਿੰਨੀ ਦੇਰ ਪਹਿਲਾਂ ਗਿਆ ਸੀ?
ਬਹੁਤ ਬਹੁਤ ਮਾੜੇ ਹਾਲਾਤ ਆ ਜੀ ਮੇਰੇ ਵੀਰ ਦੇ।
ਕਿੰਨੀ ਦੇਰ ਪਹਿਲਾਂ ਗਿਆ ਸੀ ਉੱਥੇ?
ਸਾਲ ਹੋ ਗਿਆ ਲਗਭਗ ਜੀ।
ਜਦੋਂ ਹਸਪੀਟਲ ਦੇ ਵਿੱਚ ਸੀਗਾ, ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਸੀਗੀ ਉਹਦੇ ਨਾਲ? ਕੀ ਕਹਿੰਦਾ ਸੀਗਾ?
ਗੱਲ ਨਹੀਂ ਹੋਈ।
ਗੱਲ ਬੋਲ ਕੇ ਨਹੀਂ ਦੱਸਿਆ ਸੀਗਾ ਸਾਨੂੰ। ਅੱਜ ਹੀ ਉਹਦੀ ਪੈਪ ਉਤਾਰੀ ਹੈ, ਬੋਲਿਆ ਨਹੀਂ ਜਾਂਦਾ ਸੀਗਾ ਸਹੀ ਤਰੀਕੇ ਨਾਲ, ਮੈਸੇਜ 'ਤੇ ਗੱਲ ਹੁੰਦੀ ਸੀ।
ਅੱਗੇ ਤਾਂ ਸਾਰਾ
ਕਹਿੰਦਾ ਕੀ ਸੀਗਾ ਉਹ ਵੀ ਇੱਥੇ ਆਉਣਾ ਚਾਹੁੰਦਾ ਹੈ?
ਹਾਂਜੀ, ਇੱਥੇ ਆਉਣਾ ਚਾਹੁੰਦਾ। ਸਾਨੂੰ ਉਹਨੇ ਨਹੀਂ ਦੱਸਿਆ ਸੀਗਾ ਵੀ ਦੁਬਾਰਾ ਵਾਪਸ ਲੈ ਕੇ ਜਾਣਗੇ। ਅੱਜ ਦੱਸਿਆ, ਕਿਉਂਕਿ ਪਰਿਵਾਰ ਪਰੇਸ਼ਾਨ ਨਾ ਹੋਵੇ ਤਾਂ ਕਰਕੇ ਉਹਨੂੰ ਸਾਨੂੰ ਨਹੀਂ ਦੱਸਿਆ ਵੀ ਵਾਪਸ ਲੈ ਕੇ ਜਾਣਗੇ, ਸਾਡੇ ਦਿਲ ਵਿੱਚ ਫੇਰ ਨਾ ਦੁਬਾਰਾ ਉਹੀ ਡਰ ਹੋ ਜੇ ਜਿਹੜਾ ਪਹਿਲਾਂ ਸੀਗਾ।
ਅੱਛਾ, ਕਿੰਨਾ ਕੁ ਡਰ ਬਣਿਆ ਹੋਇਆ ਬੱਚੇ ਦੀ ਇਹੋ ਜਿਹੀ ਹਾਲਤ ਦੇਖੀ?
ਬਹੁਤ ਰੋਇਆ ਬਹੁਤ ਸੀਗਾ ਪਹਿਲੇ ਦਿਨ ਜਦੋਂ ਗੱਲ ਹੋਈ, ਬਹੁਤ ਭਾਵੁਕ ਹੋਇਆ ਕਿ ਮੈਂ ਕਿੱਥੇ ਜਾ ਕੇ ਫਸ ਗਿਆ। ਗਿਆ ਤਾਂ ਘਰ ਦੀਆਂ ਮਜਬੂਰੀਆਂ ਖਾਤਰ ਸੀਗਾ, ਘਰ ਦੇ ਹਾਲਾਤ ਠੀਕ ਕਰਨ ਵਾਸਤੇ, ਪਰ ਉੱਥੇ ਜਾ ਕੇ ਉਹਨਾਂ ਨੇ ਇਹ ਝਾਂਸੇ ਵਿੱਚ ਲੈ ਲਿਆ ਉਹਨਾਂ ਨੂੰ, ਮੌਤ ਦੇ ਮੂੰਹ ਦੇ ਵਿੱਚ ਧਕੇਲ ਦਿੱਤਾ।
ਕਿੰਨੀ ਦੇਰ ਪਹਿਲਾਂ ਸੈਨਾ 'ਚ ਭਰਤੀ ਹੋਏ ਉੱਥੇ ਜਾ ਕੇ?
ਇਹ ਬ੍ਰਦਰ ਨੂੰ ਹੀ ਪਤਾ ਹੈਗਾ, ਸਾਡੇ ਕੋਲੋਂ ਨਹੀਂ ਕੋਈ ਗੱਲ ਨਹੀਂ ਕੀਤੀ ਹੈਗੀ। ਪਹਿਲਾਂ ਸਾਡੇ ਨਾਲ ਬਹੁਤ ਵਧੀਆ ਗੱਲ, ਜਦੋਂ ਦੀਆਂ ਵੀਡੀਓ ਸਾਹਮਣੇ ਆਈਆਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ। ਪਹਿਲਾਂ ਉਹ ਵਧੀਆ ਗੱਲ ਵੀ ਸਾਡੇ ਨਾਲ ਕਰਦਾ ਸੀਗਾ। ਪਹਿਲਾਂ ਹੋਰ ਕਿਤੇ ਕੰਮ ਲੱਗਿਆ ਹੋਇਆ ਸੀਗਾ, ਇੱਥੇ ਵਿੱਚ ਨਹੀਂ ਸੀਗਾ, ਸਾਨੂੰ ਪਤਾ ਸੀ। ਜੇ ਗੱਲ ਹੁੰਦੀ ਤਾਂ ਸਾਨੂੰ ਬ੍ਰਦਰ ਨੇ ਦੱਸ ਦੇਣਾ ਸੀਗਾ। ਉਹਨਾਂ ਨੇ ਕਾਊਂਟਰ ਸਾਈਨ ਕਰਾ ਲਏ, ਸਾਰਾ ਕੁਛ ਕਰਵਾ ਲਿਆ, ਬਾਅਦ 'ਚ ਉਹਨਾਂ ਨੂੰ ਫਰੰਟ ਲਾਈਨ 'ਤੇ ਭੇਜਤਾ। ਇੰਨੀ ਜਲਦੀ ਕੀ ਹੋ ਸਕਦਾ ਜਦੋਂ ਉਹਨਾਂ ਨੂੰ ਕੁਛ ਚਲਾਉਣਾ ਹੀ ਨਹੀਂ ਆਉਂਦਾ ਹੈਗਾ, ਉਹ ਕਿੱਦਾਂ ਜੰਗ ਲੜ ਸਕਦੇ ਆ?
ਕੀ ਮੰਗ ਕਰਦੇ ਹੋ ਭਾਰਤ ਸਰਕਾਰ ਤੋਂ ਤੁਸੀਂ?
ਭਾਰਤ ਸਰਕਾਰ ਨੂੰ ਇਹੀ ਮੰਗ ਆ ਸਾਡੀ ਕਿ ਬ੍ਰਦਰ ਸਾਡਾ ਹੁਣ ਉੱਥੇ ਸੇਫ ਆ, ਕੁਛ ਦਿਨਾਂ ਲਈ ਸੇਫ ਆ, ਅਸੀਂ ਇਹੀ ਕਹਿ ਸਕਦੇ ਹਾਂ। ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਥੇ ਭਾਰਤ ਦੇ ਵਿੱਚ ਵਾਪਸ ਪੰਜਾਬ ਲਿਆਂਦਾ ਜਾਵੇ। ਸਾਡੀ ਭਾਰਤ ਸਰਕਾਰ ਨੂੰ ਇੱਕੋ ਅਪੀਲ ਆ। ਪਹਿਲਾਂ ਮੇਰੇ ਬ੍ਰਦਰ ਦਾ ਕੋਈ ਪਤਾ ਨਹੀਂ ਸੀਗਾ ਵੀ ਕਿੱਥੇ ਆ ਕਿੱਥੇ ਨਹੀਂ, ਕਾਲ ਨਹੀਂ ਆਉਂਦੀ ਸੀ। ਹੁਣ ਉਹਦੀ ਕਾਲ ਆ ਰਹੀ ਆ, ਉਹ ਹੋਸਪਿਟਲ ਵਿੱਚ ਐਡਮਿਟ ਆ, ਦੱਸ ਵੀ ਰਿਹਾ ਕਿੱਥੇ ਐਡਮਿਟ ਆ, ਸਾਰਾ ਕੁਛ ਉਹਨਾਂ ਨੇ ਦੱਸ ਦਿੱਤਾ ਹੈਗਾ। ਹੁਣ ਜੇ ਫਿਰ ਵੀ ਸਰਕਾਰਾਂ ਕੁਛ ਨਹੀਂ ਕਰਨਗੀਆਂ, ਫਿਰ ਸਰਕਾਰਾਂ ਸਾਡੇ ਲਈ ਕੁਛ ਨਹੀਂ ਹੈਗੀਆਂ, ਕੁਛ ਵੀ ਨਹੀਂ ਹੈਗੀਆਂ, ਕੱਖ ਆ ਸਾਡੇ ਲਈ ਸਰਕਾਰਾਂ ਜੀ, ਗਰੀਬ ਦੀ ਨਹੀਂ ਸੁਣਨਗੇ ਤਾਂ ਉਹ। ਸਾਡੀ ਇਹੀ ਅਪੀਲ ਆ ਬਸ, ਮੇਰੇ ਬ੍ਰਦਰ ਨੂੰ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ ਇੱਥੇ ਸਾਡੇ ਘਰ ਵਿੱਚ ਪੰਜਾਬ।
ਮਾਤਾ ਜੀ, ਬੇਟਾ ਤੁਹਾਡਾ ਰਸ਼ੀਆ ਦੇ ਵਿੱਚ ਹੀ ਜੰਗ ਦੇ ਵਿੱਚ ਸੀ, ਹੁਣ ਪਤਾ ਲੱਗਾ ਜ਼ਖਮੀ ਹੋਇਆ ਹੈ।
ਹਾਂ, ਜ਼ਖਮੀ ਹੋ ਗਿਆ।
ਕੀ ਪਤਾ ਲੱਗਾ ਔਰ ਕਿਸ ਤਰ੍ਹਾਂ ਕੀ ਮੰਗ ਕਰਦੇ ਹੋ, ਕੀ ਹਾਲਾਤ ਨੇ ਉਹਦੇ?
ਸਾਡੀ ਮੰਗ ਵੀ ਇੱਥੇ ਆਉਣਾ ਚਾਹੀਦਾ ਉਹਨੇ। ਬਹੁਤ ਉਹਦਾ ਮੂੰਹ ਪਾਟ ਗਿਆ ਵਿਚਾਰੇ ਬਾਲ ਦਾ, ਤੇ ਨਾ ਕੋਈ ਖਾਂਦਾ ਨਾ ਕੁਛ, ਬੁਰੀ ਹਾਲਤ ਏ।
ਨਾ ਕੁਛ ਖਾ ਸਕਦਾ ਨਾ ਬੋਲ।
ਸਾਡੇ ਦਿਲ ਨੂੰ ਬਹੁਤ ਲੱਗੀ ਪਈ ਏ ਵੀ ਮੇਰਾ ਬੱਚਾ ਆਉਣਾ ਚਾਹੀਦਾ।
ਪਹਿਲਾਂ ਹੀ ਪਰਿਵਾਰ ਦੇ ਵਿੱਚ ਬਹੁਤ ਚਿੰਤਾ ਬਣੀ ਹੋਈ ਸੀ ਤੁਹਾਨੂੰ, ਹੁਣ ਉਹਦੇ ਹਾਲਾਤ ਦੇਖ ਕੇ ਹੋਰ ਵੀ ਡਰ।
ਹਾਂ, ਬਣੀ ਹੋਈ ਸੀ, ਹੋਰ ਬਣ ਗਈ ਚਿੰਤਾ, ਤੇ ਉਹਨੇ ਆਉਣਾ ਚਾਹੀਦਾ ਇੱਥੇ। ਸਰਕਾਰ ਤੋਂ ਸਾਡੀ ਇਹੋ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ।
ਸਾਡੇ ਦਿਲ 'ਚ ਇਹੀ ਡਰ ਆ ਕਿ ਵਾਪਸ ਨਾ ਕਿਤੇ ਲੈ ਜਾਣ,
ਹਾਂ,
ਤੁਹਾਡੀ ਹੁਣ ਉਹਨਾਂ ਨਾਲ ਗੱਲ ਹੋਈ ਹੈ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨੇ ਕਿਹਾ ਵੀ ਮੈਨੂੰ ਵਾਪਸ ਚਾ ਤੇ ਇੱਥੇ ਭੇਜ ਦੇਣਾ, ਤੇ ਮੇਰੀ ਹਾਲਾਤ ਬਹੁਤ ਮਾੜੀ ਏ, ਵੀ ਉਹਦੀ ਅੱਖਾਂ 'ਚ ਵੀ ਨਹੀਂ ਦਿਸਦਾ। ਹਾਂ, ਮੂੰਹ ਵੀ ਸਾਰਾ ਪਾਟ ਗਿਆ ਵਿਚਾਰੇ ਬਾਲ ਦਾ, ਖਾਣਾ ਨਹੀਂ ਜਾਂਦਾ। ਉਹ ਸਾਨੂੰ ਡਰ ਨਾਲ ਦੱਸਦਾ ਨਹੀਂ ਚੰਗੀ ਤਰ੍ਹਾਂ ਗੱਲ।
ਵੀ ਪਰਿਵਾਰ ਪਰੇਸ਼ਾਨ ਨਾ ਹੋਵੇ।
ਹਾਂ।